ਕੋਈ ਪੈਂਤਾਲੀ ਸਾਲਾਂ ਦੇ ਵਿੱਚ ਈਸਾਈ ਜਿਹੜੇ ਮਿਸ਼ਨਰੀ ਨੇ ਨਾ, ਇਹਨਾਂ ਨੇ ਕੋਈ ਡੇਢ ਕਰੋੜ ਦੇ ਕਰੀਬ ਨਵੇਂ ਕ੍ਰਿਸਚਨ ਭਾਰਤ ਦੇ ਵਿੱਚ ਬਣਾਏ ਨੇ। ਸਾਰਾ ਨਾਗਾਲੈਂਡ ਅੱਜ ਕ੍ਰਿਸਚਨ ਹੈ, ਪਹਿਲੇ ਹਿੰਦੂ ਸਨ। ਮਿਜ਼ੋਰਮ, ਤ੍ਰਿਪੁਰਾ, ਮਣੀਪੁਰ, ਅਰੁਣਾਚਲ, ਮੇਘਾਲਿਆ, ਨਾਗਾਲੈਂਡ ਤੇ ਫਿਰ ਕੁਝ ਕੇਰਲਾ ਦਾ ਭਾਗ ਤੇ ਕਰਨਾਟਕ ਦਾ ਹਿੱਸਾ, ਇਹਨਾਂ ਨੇ ਡੇਢ ਕਰੋੜ ਇਹਨਾਂ ਪੈਂਤਾਲੀ ਸਾਲਾਂ ਵਿੱਚ ਨਵੇਂ ਕ੍ਰਿਸਚਨ ਬਣਾਏ ਨੇ। ਤੇ ਪੰਜ ਸੌ ਤੋਂ ਵੱਧ, ਸਵਾ ਪੰਜ ਸੌ ਸਾਲ ਦਾ ਸਾਡਾ ਇਤਿਹਾਸ ਸਿੱਖ ਕੌਮ ਦਾ, ਦੁਨੀਆ ਕਹਿੰਦੀ ਹੈ ਕੁੱਲ ਡੇਢ ਕਰੋੜ ਨੇ, ਇੰਨੇ ਹੀ ਨੇ। ਰਾਧਾ ਸੁਆਮੀਆਂ ਨੇ ਕਿਸੇ ਵਕਤ ਇੱਕ ਤਰਕ ਉਠਾਈ ਸੀ ਔਰ ਲਫ਼ਜ਼ ਵਰਤੇ ਹੋਏ ਨੇ, ਚਲੋ ਮੈਂ ਕਹਿ ਦਿਆਂ ਜੋ ਉਹਨਾਂ ਨੇ ਲਿਖਤ ਵਿੱਚ ਵੀ ਦਿੱਤੇ ਨੇ, ਥਾਂ ਥਾਂ ਤੇ ਬੋਲਦੇ ਨੇ, ਅੱਖਰ ਤੇ ਮੁਰਦਾ ਹੁੰਦੇ ਨੇ, ਮਿਰਤੂ ਨੇ, ਮੁਰਦਾ ਨੇ, ਤੇ ਮੁਰਦਾ ਗੁਰੂ ਨਹੀਂ ਹੋ ਸਕਦਾ, ਜੀਵਦਾ ਜਾਗਦਾ ਗੁਰੂ ਹੁੰਦਾ ਹੈ। ਰਾਧਾ ਸੁਆਮੀ ਨਿਰੰਕਾਰੀਆਂ ਨੇ ਇਹ ਇਤਨੇ ਵਿਆਪਕ ਪੱਧਰ ਤੇ ਪ੍ਰਚਾਰ ਕੀਤਾ ਹੈ, ਕਰੀਬਨ ਕਰੀਬਨ ਚੂੰਕਿ ਗੁਰਦੁਆਰੇ ਤੇ ਸਾਡੇ ਜਿਤਨੇ ਮੁਖੀ ਕੇਂਦਰ ਨੇ ਤੇ ਪੋਲਿਟਿਕਸ ਦੇ ਕੇਂਦਰ ਨੇ, ਅਸੀਂ ਤੇ ਰਾਜਨੀਤੀ 'ਚ ਪਏ, ਤੇ ਉਹ ਜਿਹੜੇ ਡੇਢ ਕਰੋੜ ਗਿਣੇ ਜਾਂਦੇ ਨੇ ਇਹਨਾਂ 'ਚ ਵੀ ਬਥੇਰੇ ਖਿੱਚ ਕੇ ਲੈ ਗਏ ਨੇ। ਰਾਧਾ ਸੁਆਮੀ ਨਾਮ ਜੋ ਹੈ ਨਿਰੰਕਾਰੀ, ਕੁਛ ਆਪਣੇ ਆਪ ਨੂੰ ਹੋਰ ਕੁਛ ਕਹੀ ਜਾਂਦੇ ਨੇ। ਭਵਿਸ਼ ਕੀ ਹੈ, ਕਦੀ ਖੁਦ ਦੇਖਣਾ ਚਾਹੀਦਾ ਹੈ, ਸੋਚਣਾ ਚਾਹੀਦਾ ਇਸ ਤੇ ਵਿਚਾਰਨਾ ਚਾਹੀਦਾ ਹੈ। ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਪੱਚੀ ਤੀਹ ਸਾਲ ਪੁਰਾਣੀ ਗੱਲ, ਜਦ ਦਿੱਲੀ ਇਹਨਾਂ ਹੀ ਨਿਰੰਕਾਰੀਆਂ ਤੇ ਰਾਧਾ ਸੁਆਮੀਆਂ ਦਾ ਪੈਰੋਕਾਰ ਮੈਨੂੰ ਮਿਲਿਆ ਤੇ ਆਖਣ ਲੱਗਾ, ਅੱਖਰਾਂ ਨੂੰ ਕਿਵੇਂ ਗੁਰੂ ਮੰਨ ਲਈਏ, ਅੱਖਰ ਤੇ ਮ੍ਰਿਤੂ ਮੁਰਦਾ ਨੇ, ਇਹ ਤੇ ਡੈਡ ਨੇ, ਖਤਮ ਨੇ, ਇਹਨਾਂ 'ਚ ਕੋਈ ਜਿੰਦ ਜਾਨ ਹੈ। ਮੈਂ ਉੱਥੇ ਆਪਣੇ ਢੰਗ ਨਾਲ ਜੋ ਉਹਨਾਂ ਦੇ ਸਾਹਮਣੇ ਉਦੋਂ ਵਿਆਖਿਆ ਕੀਤੀ, ਬੋਲਣ ਵਾਲੇ ਤੇ ਉਹਨਾਂ ਦੇ ਦੋ ਸਨ, ਲੇਕਿਨ ਆਏ ਉਹ ਦਸ ਵੀਹ ਦੇ ਕਰੀਬ ਸਨ, ਇਕੱਠੇ ਆਏ ਸਨ। ਥੋੜ੍ਹਾ ਜਿਹਾ ਉਹਨਾਂ ਨੂੰ ਭੈ ਸੀ ਬਈ ਕਿਧਰੇ ਉਲਟੀ ਗੱਲ ਨਾ ਹੋ ਜਾਏ, ਕਿਉਂਕਿ ਦਾਸ ਗੁਰਦੁਆਰਾ ਸੀਸਗੰਜ ਸਾਹਿਬ ਦੇ ਠਹਿਰਦਾ ਸੀ, ਉੱਥੇ ਹੀ ਆਇਆ ਸੀ। ਮੈਂ ਕਿਹਾ ਦੇਖੋ ਇਸ ਤਰ੍ਹਾਂ ਦੀ ਗੱਲ ਹੈ, ਕਿਸੇ ਘਰ ਦਾ ਇੱਕ ਇਕਲੌਤਾ ਲੜਕਾ ਘਰੋਂ ਚਲਾ ਗਿਆ, ਕਿਸੇ ਦੂਰ ਦੇਸ਼ਾਂ 'ਚ ਕੰਮਕਾਰ ਦੀ ਤਲਾਸ਼ ਦੇ ਵਿੱਚ, ਮਾਂ ਬਾਪ ਦੀ ਖੁਸ਼ੀ ਨਾਲ, ਰਜ਼ਾਮੰਦੀ ਨਾਲ। ਹੁਣ ਰੋਜ਼ ਮਾਂ ਦੀਆਂ ਅੱਖਾਂ ਉਡੀਕਦੀਆਂ ਨੇ, ਕਿਉਂਕਿ ਪੰਜ ਸੱਤ ਸਾਲ ਹੋ ਗਏ ਨੇ। ਪਿਤਾ ਉਡੀਕਦਾ ਹੈ, ਭੈਣ ਉਡੀਕਦੀ ਹੈ, ਭਰਾ ਉਡੀਕਦਾ ਹੈ। ਅਰਸਾ ਬਹੁਤ ਹੋ ਗਿਆ, ਦਿਨ ਬਹੁਤ ਹੋ ਗਏ। ਅੱਜ ਇੱਕ ਚਿੱਠੀ ਆਈ, ਉਹਦੇ 'ਚ ਲਿਖਿਆ ਹੋਇਆ ਹੈ, ਫਲਾਣੇ ਦਿਨ ਫਲਾਣੀ ਫਲਾਈਟ ਤੇ ਮੈਂ ਆ ਰਿਹਾ। ਭੈਣਾਂ ਨੇ ਤੇ ਪੈਲਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਚਾਰ ਅੱਖਰ ਪੜ੍ਹ ਕੇ। ਮਾਂ ਦੀ ਅੰਧੀਆਂ ਅੱਖਾਂ ਦੇ ਚ ਮਾਨੋ ਰੋਸ਼ਨੀ ਆ ਗਈ, ਚਾਨਣਾ ਆ ਗਿਆ, ਪ੍ਰਕਾਸ਼ ਆ ਗਿਆ। ਤੇ ਪਿਤਾ ਨੂੰ ਤੇ ਐਸਾ ਮਹਿਸੂਸ ਹੋਇਆ ਜਿਵੇਂ ਮੇਰੀਆਂ ਬਾਹਾਂ ਆ ਗਈਆਂ, ਮੇਰੀ ਜਾਨ ਆ ਗਈ, ਮੇਰੀ ਹਿੰਮਤ ਆ ਗਈ, ਮੇਰਾ ਹੌਸਲਾ ਆ ਗਿਆ। ਸਾਰਾ ਘਰ ਚਮਨਸਤਾਨ ਬਣ ਗਿਆ, ਗੁਲਿਸਤਾਨ ਬਣ ਗਿਆ, ਖੁਸ਼ੀਆਂ ਹੀ ਖੁਸ਼ੀਆਂ। ਹੁਣ ਉਹਨਾਂ ਨੂੰ ਕੋਈ ਆਖੇ ਨਾ, ਚਾਰ ਅੱਖਰਾਂ ਨੂੰ, ਮੁਰਦਾ ਅੱਖਰਾਂ ਨੂੰ ਪੜ੍ਹ ਕੇ ਘਰ ਨੂੰ ਗੁਲਿਸਤਾਨ ਬਣਾ ਲਿਆ। ਨੱਚੀ ਜਾ ਰਹੀਆਂ ਨੇ ਭੈਣਾਂ, ਪੈਰ ਨਹੀਂ ਜ਼ਮੀਨ ਤੇ ਟਿਕਦੇ ਭਰਾਵਾਂ ਦੇ, ਤੇ ਮਾਂ ਦੀਆਂ ਅੱਖਾਂ ਦੇ ਚਮਕ ਹੀ ਚਮਕ। ਪਿਤਾ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਂਦਾ। ਹਨ ਚਾਰ ਅੱਖਰ, ਭਾਵੇਂ ਚਾਰ ਅੱਖਰ ਨੇ, ਪਰ ਅੱਖਰਾਂ 'ਚ ਬੜੀ ਸ਼ਕਤੀ ਹੈ, ਅੱਖਰਾਂ 'ਚ ਬੜੀ ਤਾਕਤ ਹੈ, ਅੱਖਰਾਂ ਦੇ 'ਚ ਬਹੁਤ ਕੁਝ ਹੈ। ਇਸ ਨੂੰ ਖੁਲਾਸਾ ਕਰਨ ਤੋਂ ਪਹਿਲੇ ਮੈਂ ਇਹ ਵੀ ਅਰਜ਼ ਕਰ ਦਿਆਂ, ਜਨਮ ਸਾਖੀ 'ਚ ਐਸਾ ਲਿਖਿਆ ਹੈ, ਬਾਬਾ ਫਰੀਦ ਨੇ ਤਰਕ ਕੀਤੀ ਸੀ ਗੁਰੂ ਨਾਨਕ ਤੇ, ਗੁਰੂ ਨਾਨਕ ਤੇ ਬਾਬੇ ਫਰੀਦ ਦੇ ਆਮਣੇ ਸਾਹਮਣੇ ਗੋਸ਼ਟੀ ਹੋਈ ਹੈ। ਫਰੀਦ ਦੀ ਗੱਦੀ ਤੇ ਸਨ ਸ਼ੇਖ ਬ੍ਰਹਮ, ਜਿਨ੍ਹਾਂ ਦੀ ਬਾਣੀ ਹੈ ਸ਼ੇਖ ਬ੍ਰਹਮ ਦੀ ਬਾਣੀ ਹੈ। ਇਹ ਫਰੀਦ ਦੀ ਗੱਦੀ ਤੇ ਬੈਠੇ ਸਨ। ਗਿਆਰ੍ਹਵੇਂ ਫਰੀਦ ਸਨ, ਦਸ ਫਰੀਦ ਹੋ ਚੁੱਕੇ ਸਨ। ਪਹਿਲਾ ਫਰੀਦ ਹਜ਼ਰਤ ਅਲੀ ਦੇ ਖਾਨਦਾਨ ਨਾਲ ਤਾਲੁਕ ਰੱਖਦਾ ਸੀ, ਗਜ਼ਨੀ ਤੋਂ ਆਇਆ ਸੀ। ਇਤਿਹਾਸ ਸਾਰਾ ਮੌਜੂਦ ਹੈ। ਫਰੀਦ ਕਹਿੰਦਾ ਹੈ, ਮਹਾਰਾਜ ਤੁਸੀਂ ਕਹਿੰਦੇ ਹੋ ਇੱਕ ਬਚਨ ਇੱਕ ਬੋਲ ਪ੍ਰਭੂ ਨਾਲ ਜੋੜ ਦਿੰਦਾ ਹੈ, ਇੱਕ ਬੋਲ ਮਨੁੱਖ ਨੂੰ ਸ਼ਾਂਤ ਕਰ ਦਿੰਦਾ ਹੈ, ਇੱਕ ਬੋਲ ਮਨੁੱਖ ਨੂੰ ਬਾਗ-ਬਾਗ ਕਰ ਦਿੰਦਾ ਹੈ। ਫਰੀਦ ਕਹਿੰਦੇ ਮਨ ਨਹੀਂ ਮੰਨਦਾ, ਮਨ ਨਹੀਂ ਮੰਨਦਾ।
ਤੇ ਸਤਿਗੁਰ ਐਸੇ ਮੌਕਿਆਂ ਤੇ ਕਲਾ ਵਰਤਾਉਂਦੇ ਸਨ। ਮਰਦਾਨੇ ਨੂੰ ਇਸ਼ਾਰਾ ਕਰ ਦਿੱਤਾ ਤੇ ਮਰਦਾਨੇ ਨੇ ਇੱਕ ਕੌੜਾ ਬੋਲ ਬੋਲ ਦਿੱਤਾ ਫ਼ਰੀਦ ਨੂੰ, ਤੇ ਫ਼ਰੀਦ ਦਾ ਹਿਰਦਾ ਤਪ ਗਿਆ ਤੇ ਕਹਿਣ ਲੱਗਾ, ਮਹਾਰਾਜ ਤੁਸੀਂ ਇਸ ਤਰ੍ਹਾਂ ਦਾ ਬੰਦਾ ਨਾਲ ਰੱਖਿਆ, ਇਹ ਰਬਾਬ ਵਜਾਉਂਦਾ, ਇਹ ਤੁਹਾਨੂੰ ਕੀਰਤਨ ਸੁਣਾਉਂਦਾ, ਐਸਾ ਬੋਲ ਇਸਨੇ ਬੋਲਿਆ, ਮੇਰਾ ਹਿਰਦਾ ਤਪਾ ਕੇ ਰੱਖ ਦਿੱਤਾ। ਸਤਿਗੁਰੂ ਕਹਿਣ ਲੱਗੇ, ਇੱਕ ਬੋਲ ਉਹਦੇ ਨਾਲ ਤੂੰ ਤਪ ਗਿਆ, ਤੇ ਜੇ ਇੱਕ ਬੋਲ ਤੈਨੂੰ ਤਪਾ ਸਕਦਾ ਹੈ ਤੇ ਤੂੰ ਕਿਉਂ ਇਨਕਾਰ ਕਰਦਾ? ਇੱਕ ਬੋਲ ਸ਼ਾਂਤ ਵੀ ਕਰ ਸਕਦਾ ਹੈ, ਇੱਕ ਬੋਲ ਠੰਡਾ ਵੀ ਕਰ ਸਕਦਾ ਹੈ। ਬੋਲ ਜ਼ਹਿਰ ਆਉਂਦੇ ਨੇ, ਬੋਲ ਅੰਮ੍ਰਿਤ ਆਉਂਦੇ ਨੇ, ਬੋਲ ਤੋੜ ਦਿੰਦੇ ਨੇ, ਬੋਲ ਜੋੜ ਦਿੰਦੇ ਨੇ। ਟੁੱਟ ਗਈ ਪ੍ਰੀਤ ਬੁਰ ਬੋਲ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਬੜੀ ਗਹਿਰੀ ਦੋਸਤੀ ਸੀ, ਇੱਕ ਬੋਲ ਨਾਲ ਟੁੱਟ ਗਈ। ਬੜੀ ਗਹਿਰੀ ਦੁਸ਼ਮਣੀ ਸੀ, ਇੱਕ ਬੋਲ ਨਾਲ ਮਿੱਤਰਤਾ ਦੇ ਵਿੱਚ ਬਦਲ ਗਈ। ਮਨੁੱਖੀ ਦੁਨੀਆ ਦੇ ਵਿੱਚ ਖੇਡ ਤੇ ਸਾਰੀ ਬੋਲਾਂ ਦੀ ਹੈ। ਮੈਂ ਉਹਨਾਂ ਨੂੰ ਕਿਹਾ, ਘਰ ਚਮਨਸਤਾਨ ਬਣ ਗਿਆ, ਗੁਲਿਸਤਾਨ ਬਣ ਗਿਆ, ਤੇ ਉਹਨਾਂ ਨੂੰ ਕੋਈ ਆਖੇ ਕਿ ਚਾਰ ਅੱਖਰ ਪੜ੍ਹ ਕੇ ਘਰ ਨੂੰ ਬਗੀਚਾ ਬਣਾ ਲਿਆ, ਬਾਗ ਬਾਗ ਹੋਏ ਫਿਰਦੇ। ਭਾਵੇਂ ਚਾਰ ਅੱਖਰ ਨੇ, ਬੜਾ ਕੁਛ ਹੈ ਇਹਨਾਂ ਵਿੱਚ, ਬੜਾ ਕੁਛ ਹੈ। ਇੱਕ ਦੂਜਾ ਘਰ ਹੈ, ਉੱਥੋਂ ਵੀ ਇਕਲੌਤਾ ਲੜਕਾ ਗਿਆ ਹੋਇਆ ਹੈ। ਸੱਤ ਅੱਠ ਸਾਲ ਹੋ ਗਏ ਨੇ ਮਾਂ ਨੂੰ ਉਡੀਕਦਾ, ਭੈਣਾਂ ਨੂੰ ਉਡੀਕ ਕਰਦੇ ਹਾਂ, ਭਰਾ ਛੋਟੇ ਉਡੀਕਦੇ ਪਏ ਨੇ, ਪਿਤਾ ਉਡੀਕ ਕਰਦਾ ਪਿਆ। ਪਰ ਉਸ ਘਰ ਦੇ ਵਿੱਚ ਅੱਜ ਟੈਲੀਗ੍ਰਾਮ ਆ ਗਈ ਹੈ, ਟੈਲੈਕਸ ਆ ਗਈ ਇੱਕ, ਵੀ ਤੁਹਾਡਾ ਲੜਕਾ ਐਕਸੀਡੈਂਟ ਦੇ ਵਿੱਚ ਸਰੀਰ ਤਿਆਗ ਗਿਆ, ਨਹੀਂ ਰਿਹਾ। ਘਰ ਤੇ ਮਰਗਟ ਘਾਟ ਬਣ ਗਿਆ। ਮਾਂ ਗਸ਼ ਖਾ ਕੇ ਗਿਰ ਗਈ, ਪਿਤਾ ਮਾਨੋ ਅੰਧਾ ਹੋ ਗਿਆ, ਭਰਾਵਾਂ ਦੀਆਂ ਬਾਹਾਂ ਬਾਹਾਂ ਹੀ ਟੁੱਟ ਗਈਆਂ। ਤੇ ਭੈਣਾਂ ਨੇ ਇੰਜ ਸੋਚਿਆ ਜੈਸੇ ਸਾਡਾ ਮਾਣ ਹੀ ਜਾਂਦਾ ਰਿਹਾ, ਸਾਡਾ ਤਾਣ ਹੀ ਜਾਂਦਾ ਰਿਹਾ, ਘਰ ਤੇ ਮਰਗਟ ਘਾਟ ਬਣ ਗਿਆ। ਹੁਣ ਕੋਈ ਆਖੇ ਉਹਨਾਂ ਨੂੰ ਚਾਰ ਅੱਖਰ ਸ਼ਮਸ਼ਾਨ ਘਾਟ ਬਣ ਗਿਆ, ਭਾਵੇਂ ਉਹ ਚਾਰ ਅੱਖਰ ਨੇ ਪਹਿਲੇ ਘਰ ਦੇ ਵਿੱਚ, ਘਰ ਤੇ ਗੁਲਿਸਤਾਨ ਬਣ ਗਿਆ। ਅੱਖਰ ਜੀਵਨ ਨੂੰ ਅੰਮ੍ਰਿਤਮਈ ਬਣਾ ਦਿੰਦੇ ਨੇ, ਅੱਖਰ ਜ਼ਿੰਦਗੀ ਨੂੰ ਜ਼ਹਿਰ ਦੇ ਨਾਲ ਜੋ ਹੈ ਭਰ ਕੇ ਰੱਖ ਦਿੰਦੇ ਨੇ।
ਇਤਨਾ ਮੇਰਾ ਉਹਨਾਂ ਨੂੰ ਕਹਿਣਾ ਸੀ। ਉਹਨਾਂ ਨੇ ਫਿਰ ਆਖਿਆ, ਫਿਰ ਇਹਨਾਂ ਅੱਖਰਾਂ ਨੂੰ ਜਾਨ ਅਸੀਂ ਦਿੰਦੇ ਹਾਂ, ਬੋਲਦੇ ਅਸੀਂ ਹਾਂ, ਆਵਾਜ਼ ਅਸੀਂ ਦਿੰਦੇ ਹਾਂ। ਅਲਫਾਜ਼ ਨੇ ਨਾ ਗੁਰੂ ਨਾਨਕ ਦੇ, ਆਵਾਜ਼ ਤੇ ਅਸੀਂ ਦਿੰਦੇ ਹਾਂ। ਅਲਫਾਜ਼ ਨੇ ਨਾ ਗੁਰੂ ਅਰਜਨ ਦੇਵ ਜੀ ਦੇ, ਆਵਾਜ਼ ਤੇ ਅਸੀਂ ਦਿੰਦੇ ਹਾਂ। ਅੱਖਰ ਨੇ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ, ਧੁਨ ਤੇ ਅਸੀਂ ਦਿੰਦੇ ਹਾਂ। ਰਾਧਾ ਸਵਾਮੀਆਂ ਦਾ ਇਹ ਮੂਲ ਪ੍ਰਚਾਰ ਹੈ। ਇਸ ਵਾਸਤੇ ਅੱਖਰ ਸਾਡੇ ਮੁਹਤਾਜ ਨੇ, ਸਾਡੇ ਅਧੀਨ ਨੇ। ਵਿਆਖਿਆ ਅਸੀਂ ਕਰਦੇ ਹਾਂ, ਸਮਝਾਉਂਦੇ ਅਸੀਂ ਹਾਂ, ਸੁਣਾਉਂਦੇ ਅਸੀਂ ਹਾਂ। ਤੇ ਤੁਹਾਨੂੰ ਇਸ ਦੇ ਵਿੱਚ ਕੀ ਇਤਰਾਜ਼ ਹੈ? ਅਸੀਂ ਗੁਰੂ ਹਾਂ, ਤੁਸੀਂ ਸਾਰੇ ਭਾਰਤ ਵਿੱਚ ਕਾਹਨੂੰ ਸਾਡੀ ਪੱਗ ਲਾਂਦੇ ਫਿਰਦੇ ਹੋ? ਉਸ ਕਿਤਾਬ ਦੇ ਵਿੱਚ ਬਹੁਤ ਕੁਝ ਕੌੜਾ ਇਹਨਾਂ ਨੇ ਬਾਅਦ ਵਿੱਚ ਲਿਖਿਆ, ਜਿਹੜੀ ਵੰਡੀ ਇਹਨਾਂ ਨੇ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ, ਅੱਜ ਰੱਖਦੇ ਹਾਂ ਤੁਹਾਡੇ ਸਾਹਮਣੇ। ਮੈਂ ਕਿ ਇੱਕ ਅਨਪੜ੍ਹ ਇਸਤਰੀ ਹੈ, ਵਿਚਾਰੀ ਪੜ੍ਹੀ ਲਿਖੀ ਨਹੀਂ, ਉਸ ਦਾ ਪਤੀ ਪਰਦੇਸ ਗਿਆ, ਸਮਾਂ ਪਾ ਕੇ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ ਔਰ ਲਿਖੀ ਹੈ ਪਤਨੀ ਨੂੰ। ਹੁਣ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ, ਜਿਸ ਤਰ੍ਹਾਂ ਦਾ ਸੰਬੰਧ ਹੋਵੇ, ਸੰਬੰਧਿਤ ਅਲਫਾਜ਼ ਵੈਸੇ ਹੀ ਹੁੰਦੇ ਨੇ। ਭਰਾ ਭਰਾ ਨੂੰ ਚਿੱਠੀ ਲਿਖੇ ਤਾਂ ਭਰਾ ਕਰਕੇ ਸੰਬੋਧਨ ਕਰੇਗਾ ਨਾ, ਤੇ ਪਿਤਾ ਪੁੱਤਰ ਨੂੰ ਚਿੱਠੀ ਲਿਖੇ ਤੇ ਪੁੱਤਰ ਕਰਕੇ ਸੰਬੋਧਨ ਕਰੇਗਾ। ਮਿੱਤਰ ਮਿੱਤਰ ਨੂੰ ਚਿੱਠੀ ਲਿਖੇ ਤਾਂ ਮਿੱਤਰ ਕਰਕੇ ਸੰਬੋਧਨ ਕਰੇਗਾ, ਪਤੀ ਪਤਨੀ ਨੂੰ ਚਿੱਠੀ ਲਿਖੇ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ। ਪਹਿਲੇ ਮੈਂ ਇਹ ਵੀ ਅਰਜ਼ ਕਰ